Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਜੀ, ਅਹਿਮਦਾਬਾਦ ਜਹਾਜ਼ ਜਹਾਜ਼ ਦੇ ਜਿਹੜੇ ਹਾਦਸੇ ਦੇ ਵਿੱਚ ਮ੍ਰਿਤਕ ਨੇ ਉਹਨਾਂ ਬਾਰੇ ਜਾਂ ਜਿਹੜੇ ਬਲੈਕ ਬਾਕਸ ਮਿਲਣ ਤੋਂ ਬਾਅਦ ਜਾਣਕਾਰੀ ਆਈ ਹੈ ਸਾਨੂੰ, ਇਹਦੇ ਬਾਰੇ, ਇਸ ਟ੍ਰੈਜਡੀ ਬਾਰੇ ਹੋਰ ਡੀਟੇਲ ਦੱਸੋ।
ਸੰਧੂ ਸਾਹਿਬ ਦੇਖੋ, ਕੁਦਰਤ ਆ ਨਾ ਜਿਹੜੀ, ਉਹ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ, ਪਰ ਨਾ ਇੱਕ ਕੁੜੀ ਆ, ਉਹਦਾ ਨਾਂ ਹੈਗਾ ਜੀ ਭੂਮੀ ਚੌਹਾਨ। ਇਹ ਭੂਮੀ ਚੌਹਾਨ ਦੇ ਬਾਰੇ ਮੇਰਾ ਖਿਆਲ ਆ ਵੀ ਬਹੁਤ ਸਾਰੇ ਸਾਡੇ ਪਰਿਵਾਰਕ ਮੈਂਬਰਾਂ ਨੂੰ, red fm ਦੇ ਪਰਿਵਾਰਕ ਜੀਆਂ ਨੂੰ ਪਤਾ ਲੱਗ ਗਿਆ ਹੋਣਾ। ਇਹ ਭੂਮੀ ਚੌਹਾਨ ਵੀ ਆ ਜਿਹੜੀ, ਇਹਦੀ ਵਾਪਸੀ ਸੀਗੀ ਜੀ ਇੰਗਲੈਂਡ ਦੀ, ਤੇ ਇਹ ਦਸ ਮਿੰਟ ਲੇਟ ਹੋ ਗਈ। ਜਿਹੜੇ ਵੇਲੇ ਇਹ ਉੱਥੇ ਕਾਊਂਟਰ ਦੇ ਉੱਤੇ ਪਹੁੰਚੀ ਆ, ਉਹ ਕਹਿੰਦੇ ਵੀ ਨਹੀਂ, ਹੁਣ ਤਾਂ ਸਾਰਾ ਕੁਝ ਜਿਹੜਾ ਉਹ ਕਲੋਜ਼ ਹੋ ਗਿਆ, ਤੁਸੀਂ ਦਸ ਮਿੰਟ ਲੇਟ ਆਏ ਹੋ, ਇਸ ਕਰਕੇ ਭਾਈ ਹੁਣ ਤੁਸੀਂ ਜਹਾਜ਼ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ। ਤੇ ਦਸ ਮਿੰਟ ਲੇਟ ਆਉਣ ਦੇ ਕਰਕੇ ਇਹਦੀ ਜ਼ਿੰਦਗੀ ਬਚ ਗਈ ਆ। ਹੁਣ ਇਹਦੇ ਵੱਲੋਂ ਕੁਦਰਤ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਵੀ ਹੋ ਸਕਦਾ ਮੈਂ ਵੀ ਵਿੱਚ ਉਹਨਾਂ ਦੇ ਹੁੰਦੀ। ਤੇ ਇਹ ਟ੍ਰੈਫਿਕ ਦੇ ਵਿੱਚ ਫਸ ਗਈ ਸੀ, ਜਿਹਦੇ ਕਰਕੇ ਇਹ ਇਸ ਫਲਾਈਟ ਦੇ ਵਿੱਚ ਹਿੱਸਾ ਨਹੀਂ ਬਣ ਸਕੀ, ਸਵਾਰੀ ਨਹੀਂ ਕਰ ਸਕੀ। ਸੱਤ ਏਜੰਸੀਆਂ ਤਿੰਨ ਸਭ ਇਸ ਜਹਾਜ਼ ਹਾਦਸੇ ਦੀ ਪੜਤਾਲ ਕਰਨ ਵਾਸਤੇ ਲੱਗੀਆਂ। ਇਹਦਾ ਬਲੈਕ ਬਾਕਸ ਆ ਜਿਹੜਾ ਇਸ ਜਹਾਜ਼ ਦਾ, ਏਅਰ ਇੰਡੀਆ ਦੇ ਜਹਾਜ਼ ਦਾ ਜਿਹੜਾ ਹਾਦਸਾਗ੍ਰਸਤ ਹੋਇਆ, ਇਹਦਾ ਅੱਜ ਛੱਤ ਤੋਂ ਮਿਲ ਗਿਆ। ਤੇ ਜਿਹੜਾ ਉਹ ਮੁੰਡਾ ਸੀਗਾ, ਜਿਹੜਾ ਇੱਕ ਹੀ ਜਣਾ ਬਚਿਆ ਇਹਦੇ ਵਿੱਚ, ਰਮੇਸ਼, ਤੇ ਉਹ ਅਹਿਮਦਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਹੈ ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਅੱਜ ਨਰਿੰਦਰ ਮੋਦੀ ਹੋਰੀ ਇਹਨੂੰ ਮਿਲ ਕੇ ਵੀ ਆਏ ਆ ਹਸਪਤਾਲ ਦੇ ਵਿੱਚ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਕੋਈ ਐਮਰਜੈਂਸੀ ਤਾਕੀ ਖੋਲ ਕੇ ਤੇ ਵਿੱਚੋਂ ਛਾਲ ਨਹੀਂ ਮਾਰੀ। ਉਹ ਕਹੇ ਜੀ ਕਿ ਆਪੇ ਹੀ ਸਾਰਾ ਕੁਝ ਟੁੱਟ ਗਿਆ ਤੇ ਮੈਂ ਕੁਰਸੀ ਸਮੇਤ ਥੱਲੇ ਆ ਕੇ ਡਿੱਗ ਪਿਆ। ਜਦੋਂ ਤੱਕ ਮੇਰੀ ਅੱਖ ਖੁੱਲੀ ਉਦੋਂ ਤੱਕ ਸਾਰਾ ਕੁਝ ਸੜੀ ਜਾਂਦਾ ਸੀਗਾ, ਉਦੋਂ ਤੱਕ ਲਾਸ਼ਾਂ ਹੀ ਲਾਸ਼ਾਂ ਖਿਲ ਰਹੀਆਂ ਸੀਗੀਆਂ। ਤੇ ਫੇਰ ਮੈਨੂੰ ਕਹਿੰਦੇ ਜੀ ਕਿ ਚੁੱਕ ਕੇ ਤੇ ਐਂਬੂਲੈਂਸ ਦੇ ਵਿੱਚ ਪਾ ਲਿਆ। ਗੱਲ ਸਿਰਫ ਉਹ ਕਹਿੰਦੇ ਵੀ ਇੰਨੀ ਆ। ਉਸ ਤੋਂ ਅਗਲੀ ਗੱਲ ਇਹ ਜੀ ਕਿ ਇਹਦੇ ਵਿੱਚ ਦੋ ਸੌ ਤੇ ਸੱਤਰ ਮੁਸਾਫਰਾਂ ਦੀਆਂ ਲਾਸ਼ਾਂ, ਲੋਕਾਂ ਦੀਆਂ ਲਾਸ਼ਾਂ ਹੁਣ ਤੱਕ ਮਿਲ ਚੁੱਕੀਆਂ। ਦੋ ਸੌ ਸੱਤਰ ਲਾਸ਼ਾਂ ਅਹਿਮਦਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਚੁੱਕੀਆਂ। ਹੁਣ ਕਈ ਲੋਕਾਂ ਦੇ ਮਨ ਦੇ ਵਿੱਚ, ਭੈਣਾਂ ਵੀਰਾਂ ਦੇ ਸਵਾਲ ਹੋਊਗਾ ਵੀ ਭਾਈ ਮੁਸਾਫਰ ਤਾਂ ਸੀਗੇ ਵਿੱਚ ਦੋ ਸੌ ਬਤਾਲੀ, ਇੱਕ ਬਚ ਗਿਆ, ਦੋ ਸੌ ਇਕਤਾਲੀ ਆ ਜਿਹੜੇ ਉਹਨਾਂ ਦੀ ਮੌਤ ਹੋਈ ਆ। ਅਸਲ ਦੇ ਵਿੱਚ ਜਿਹੜੇ ਹੋਸਟਲ ਦੇ ਵਿੱਚ, ਡਾਕਟਰਾਂ ਦੇ ਹੋਸਟਲ ਦੇ ਵਿੱਚ ਜਹਾਜ਼ ਵੱਜਿਆ, ਉਹਦੇ ਵਿਚਲੇ ਕਈ ਡਾਕਟਰਾਂ ਦੀ ਵੀ ਮੌਤ ਹੋਈ ਆ, ਆਲੇ ਦੁਆਲੇ ਦੇ ਕਈ ਹੋਰ ਖੇਤਰਾਂ ਦੇ ਲੋਕਾਂ ਦੀ ਵੀ ਮੌਤ ਹੋਈ ਆ। ਸੋ ਦੋ ਸੌ ਤੇ ਸੱਤਰ ਲਾਸ਼ਾਂ ਤਾਂ ਇਸ ਵੇਲੇ ਅਹਿਮਦਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਗਿਣੀਆਂ ਗਈਆਂ ਨੇ।
ਕਮਲ ਕੌਰ ਦੇ ਕਤਲ ਦੇ ਵਿੱਚ ਕੌਣ ਫੜਿਆ ਜੀ ਤੇ ਮਹਿਰੋਂ ਹੋਰਾਂ ਦੇ ਗਰੁੱਪ ਨੇ ਕੀ ਵੀਡੀਓ ਪਾਈ ਹੈ?
ਦੇਖੋ ਜੀ, ਇੱਕ ਤਾਂ ਗੱਲ ਬੜੀ ਕਲੀਅਰ ਹੋ ਗਈ ਆ ਵੀ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੇ ਗਰੁੱਪ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ ਤੇ ਅੱਜ ਉਹਨੇ ਖੁਦ ਹੀ ਇਹ ਗੱਲ ਕਹੀ ਆ, ਉਹਨੇ ਵੀਡੀਓ ਪਾ ਕੇ ਵੀ ਇਹ ਗੱਲ ਕਹੀ ਆ, ਪੋਸਟਾਂ ਦੇ ਰਾਹੀਂ ਵੀ ਅੰਮ੍ਰਿਤਪਾਲ ਮਹਿਰੋਂ ਹੋਰਾਂ ਨੇ ਇਹ ਗੱਲ ਕਹੀ ਆ।
ਉਹਨੇ ਗੱਲ ਕਹੀ ਹੈ ਜੀ ਕਿ ਜੇਕਰ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਵਾਉਣ ਵਾਲੀ ਨੂੰ ਸੋਧਾ ਲੱਗ ਸਕਦਾ ਤੇ ਬਿਹਾਰ ਦੇ ਵਿੱਚੋਂ ਆ ਕੇ ਕੰਚਨ ਨਾਂ ਦੀ ਜਿਹੜੀ ਕਿ ਇੱਥੇ ਆ ਕੇ ਕੌਰ ਬਣ ਗਈ, ਜਿਹੜੀ ਸਾਡੇ ਸੱਭਿਆਚਾਰ ਦੇ ਵਿੱਚ ਗੰਦ ਪਾਊ, ਤੇ ਇਹਨੂੰ ਸੋਧਾ ਲਾਉਣਾ ਕਿੰਨਾ ਕੁ ਗਲਤ ਸੀਗਾ। ਫਿਰ ਉਹਨੇ ਵੀਡੀਓ ਪਾਈ ਆ ਵੀ ਭਾਈ ਮੇਰੇ ਦੋ ਸਾਥੀ ਆ ਜਿਹੜੇ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਮੈਂ ਹਾਲੇ ਬਾਗੀ ਆ, ਤੇ ਮੈਨੂੰ ਪਤਾ ਵੀ ਭਾਈ ਜੇਕਰ ਆਪਾਂ ਜੇਲ੍ਹ ਦੇ ਵਿੱਚ ਜਾਂਦੇ ਆ ਤੇ ਇਸ ਕੇਸ ਦੇ ਵਿੱਚ ਚਾਰ ਪੰਜ ਸਾਲ ਜਾਂ ਵੱਧ ਸਮਾਂ ਵੀ ਲੱਗ ਸਕਦਾ, ਤੇ ਕਿਉਂ ਨਾ ਫਿਰ ਮੈਂ ਉਦੋਂ ਤੱਕ ਚਾਰ ਪੰਜ ਇਹੋ ਜਿਹੇ ਹੋਰ ਮੁਕਾ ਦਿਆਂ ਜਿਹੜੇ ਕਿ ਗੰਦਾ ਕੰਟੈਂਟ ਪਾਉਂਦੇ ਆ। ਉਹਨੇ ਇਹ ਗੱਲ ਕਹੀ ਹੈ ਜੀ ਵੀ ਅਸੀਂ ਇਸ ਕੁੜੀ ਨੂੰ ਕਿਹਾ ਸੀਗਾ ਕਿ ਭਾਈ ਤੂੰ ਗੰਦਾ ਕੰਟੈਂਟ ਨਾ ਪਾ, ਪਰ ਇਹ ਟਲੀ ਨਹੀਂ, ਤੇ ਜਿਹਦੇ ਕਰਕੇ ਇਹਨੂੰ ਅਸੀਂ ਇਸ ਤਰੀਕੇ ਨਾਲ ਸੋਧਾ ਲਾਇਆ। ਆ ਵਿੱਚੇ ਖਬਰਾਂ ਇਹ ਵੀ ਆਉਣ ਲੱਗ ਪਈਆਂ ਵੀ ਕਮਰ ਕੱਸੇ ਦੇ ਨਾਲ ਗੱਡੀ ਦੇ ਵਿੱਚ ਹੀ ਉਹਦਾ ਗਲ ਘੁੱਟਿਆ ਗਿਆ। ਅਸਲ ਦੇ ਵਿੱਚ ਉਹਨੂੰ ਬਹਾਨੇ ਨਾਲ ਬੁਲਾਇਆ ਗਿਆ ਸੀਗਾ ਬਠਿੰਡੇ ਵੀ ਅਸੀਂ ਕੋਈ ਪ੍ਰਮੋਸ਼ਨ ਕਰਵਾਉਣੀ ਆ, ਕਿਸੇ ਫੈਕਟਰੀ ਦੀ ਜਾਂ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰਵਾਉਣੀ ਆ, ਗੱਡੀਆਂ ਦੀ ਪ੍ਰਮੋਸ਼ਨ ਕਰਵਾਉਣੀ ਆ। ਉਹ ਉੱਥੇ ਗਈ ਸੀ ਤੇ ਉਸ ਥਾਂ ਦੇ ਉੱਤੇ ਇਹਦਾ ਕਤਲ ਕੀਤਾ ਗਿਆ। ਸੋ ਉਹਦੀ ਹੀ ਗੱਡੀ ਦੇ ਵਿੱਚ ਉਹਨੂੰ ਪਾ ਕੇ ਤੇ ਜਿਹੜਾ ਪੁੱਚੋ ਦੇ ਵਿੱਚ ਆਦੇਸ਼ ਹਸਪੀਟਲ ਆ ਉਹਦੀ ਪਾਰਕਿੰਗ ਦੇ ਵਿੱਚ ਛੱਡ ਕੇ ਆਇਆ ਸੀਗਾ ਇੱਕ ਸਿੰਘ, ਤੇ ਉਸ ਥਾਂ ਤੋਂ ਪਤਾ ਲੱਗਾ ਵੀ ਸੀਸੀਟੀਵੀ ਕੈਮਰੇ ਦੀ ਫੁਟੇਜ ਤੋਂ।
ਹੂੰ ਹੂੰ ਅੱਛਾ, ਜੇਲ੍ਹਾਂ ਦੇ ਅੰਦਰ ਨਸ਼ੇ ਸੁੱਟਣ ਦੀਆਂ ਕਹਾਣੀਆਂ ਤੁਸੀਂ ਕਈ ਵਾਰੀ ਦੱਸੀਆਂ ਨੇ, ਹੁਣ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਬੇਵੱਸ ਹਾਂ।
ਹਾਂ ਬਿਲਕੁਲ ਜੀ, ਦੇਖੋ ਪ੍ਰਸ਼ਾਸਨ ਨੇ ਇਹ ਗੱਲ ਕਹਿਣਾ ਜੀ ਕਿ ਅਸੀਂ ਕੋਸ਼ਿਸ਼ਾਂ ਬਹੁਤ ਕਰਦੇ ਹਾਂ ਪਰ ਨਸ਼ਾ ਫੇਰ ਵੀ ਆ ਜਾਂਦਾ। ਗੋਇੰਦਵਾਲ ਸਾਹਿਬ ਦੀ ਜਿਹੜੀ ਜੇਲ੍ਹ ਆ ਉਹਦੇ ਵਿੱਚੋਂ ਨਸ਼ਾ ਮਿਲਿਆ, ਉਹਦੇ ਵਿੱਚੋਂ ਕੈਪਸੂਲ ਮਿਲੇ, ਉਹਦੇ ਵਿੱਚੋਂ ਗੋਲੀਆਂ ਮਿਲੀਆਂ। ਤੇ ਮੈਂ ਨਹੀਂ ਕਹਿੰਦਾ, ਪੁਲਿਸ ਅਧਿਕਾਰੀ ਆਪ ਹੀ ਗੱਲ ਕਹਿੰਦੇ ਆ। ਉਹ ਕਹਿੰਦੇ ਵੀ ਦੇਖੋ ਨਸ਼ਾ ਜੇਲ੍ਹਾਂ ਦੇ ਵਿੱਚੋਂ ਰੋਕਣ ਦੀਆਂ ਕੋਸ਼ਿਸ਼ਾਂ ਬੜੀਆਂ ਹੁੰਦੀਆਂ, ਪਰ ਜਿਹੜੇ ਫੈਂਕੇ ਆ, ਹੁਣ ਫੈਂਕੇ ਕੀ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਭਾਈ ਇਹ ਸੁੱਟਦੇ ਆ, ਜਿਹਨੂੰ ਆਪਾਂ ਸੁੱਟਣਾ ਪੰਜਾਬੀ ਚ ਕਹਿੰਦੇ ਤੇ ਫੈਂਕ ਦਿਆ ਇਹ ਆਪਾਂ ਹਿੰਦੀ ਚ ਕਹਿੰਦੇ ਆ, ਉਹ ਸੁੱਟਣ ਵਾਲਿਆਂ ਨੂੰ ਹਿੰਦੀ ਦੇ ਵਿੱਚ ਫੈਂਕੇ ਕਹਿੰਦੇ ਤੇ ਕਹਿੰਦੇ ਜੀ ਉਹਨਾਂ ਦੇ ਰਾਹੀਂ ਤੇ ਕੰਧਾਂ ਪਾਰ ਕਰਵਾ ਕਰਵਾ ਕੇ ਨਸ਼ਾ ਸੁੱਟਿਆ ਜਾਂਦਾ ਬੈਰਕਾਂ ਦੇ ਮੂਹਰੇ। ਤੇ ਮਤਲਬ ਇਹ ਜੀ ਕਿ ਪੁਲਿਸ ਦੇ ਵੀ ਇਸ ਵੇਲੇ ਹੱਥ ਖੜੇ ਹੋਏ ਪਏ ਆ, ਕਿਉਂਕਿ ਥ੍ਰੀ ਲੇਅਰ ਸਿਕਿਉਰਿਟੀ ਆ ਹਰ ਜੇਲ੍ਹ ਦੇ ਵਿੱਚ, ਇਹ ਕੈਮਰੇ ਲੱਗੇ ਆ, ਪੁਲਿਸ ਲੱਗੀ ਆ, ਉਸ ਤੋਂ ਬਾਅਦ ਕੇਂਦਰੀ ਬਲ ਲੱਗੇ ਆ, ਪਰ ਇਸ ਦੇ ਬਾਵਜੂਦ ਜੇਲ੍ਹਾਂ ਦੇ ਵਿੱਚ ਨਸ਼ਾ ਪਹੁੰਚਾਉਣ ਵਾਲੇ ਇੰਨੇ ਮਾਹਰ ਆ ਵੀ ਜੇਲ੍ਹਾਂ ਦੀਆਂ ਕੰਧਾਂ ਪਾਰ ਕਰਾ ਦਿੰਦੇ ਆ ਤੇ ਪੈਕਟ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਕਿਹੜੀ ਬੈਰਕ ਦੇ ਮੂਹਰੇ ਡਿੱਗ ਪਿਆ।
ਭਾਰਤ ਭੂਸ਼ਣ ਆਸ਼ੂ ਨੇ ਕਿਹੜੇ ਤਿੰਨ ਸਵਾਲ ਪੁੱਛਿਆ ਕੇਜਰੀਵਾਲ ਨੂੰ?
ਤਿੰਨ ਸਵਾਲ ਜਿਹੜੇ ਪੁੱਛੇ ਆ ਇਹ ਬੜੇ ਮਹੱਤਵਪੂਰਨ ਆ। ਤਿੰਨੋਂ ਸਵਾਲਾਂ ਦੇ ਵਿੱਚੋਂ ਮੇਰਾ ਖਿਆਲ ਹੈ ਵੀ ਇੱਕ ਦਾ ਵੀ ਸ਼ਾਇਦ ਉੱਤਰ ਨਹੀਂ ਮਿਲਣਾ, ਪਰ ਇਹਦੇ ਵਿੱਚ ਪਹਿਲਾ ਸਵਾਲ ਭਾਰਤ ਭੂਸ਼ਣ ਆਸ਼ੂ ਨੇ ਕੀਤਾ ਜੀ ਕੇਜਰੀਵਾਲ ਸਾਹਿਬ ਨੂੰ ਕਿ ਤੇਈ ਜੂਨ ਨੂੰ ਯਾਨੀ ਕਿ ਨਤੀਜੇ ਆਉਣ ਤੋਂ ਬਾਅਦ ਜੇ ਸੰਜੀਵ ਅਰੋੜਾ ਚੋਣ ਹਾਰ ਜਾਂਦੇ ਆ, ਕੀ ਤੁਸੀਂ ਉਹਨਾਂ ਨੂੰ ਰਾਜ ਸਭਾ ਮੈਂਬਰ ਬਣੇ ਰਹਿਣ ਦੀ ਇਜਾਜ਼ਤ ਦਿਓਗੇ ਜਾਂ ਫਿਰ ਨਹੀਂ? ਦੂਜਾ ਸਵਾਲ ਇਹ ਵੀ ਜੇ ਤੁਸੀਂ ਚੋਣ ਹਾਰਨ ਤੋਂ ਬਾਅਦ ਸੰਜੀਵ ਅਰੋੜਾ ਨੂੰ ਮਜਬੂਰ ਕਰਕੇ ਅਸਤੀਫਾ ਲੈ ਲੈਂਦੇ ਹੋ ਤਾਂ ਕੀ ਉਹਨਾਂ ਦੀ ਥਾਂ ਦੇ ਉੱਤੇ ਖੁਦ ਰਾਜ ਸਭਾ ਜਾਓਗੇ ਜਾਂ ਕਿਸੇ ਹੋਰ ਗੈਰ ਪੰਜਾਬੀ ਨੂੰ ਰਾਜ ਸਭਾ ਦੇ ਵਿੱਚ ਭੇਜੋਗੇ? ਤੀਜਾ ਸਵਾਲ ਇਹ ਵੀ ਜੇ ਤੁਸੀਂ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਬਣਦੇ ਹੋ ਤਾਂ ਕੀ ਤੁਸੀਂ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਵੋਟਰ ਦੇ ਤੌਰ ਤੇ ਰਜਿਸਟਰਡ ਕਰਵਾਓਗੇ ਜਾਂ ਨਹੀਂ? ਤੇ ਉਹਨਾਂ ਨੇ ਸਵਾਲਾਂ ਦਾ ਉੱਤਰ ਮੰਗਿਆ। ਇਹ ਗੱਲ ਕਹੀ ਹੈ ਵੀ ਚੁੱਪ ਨਾ ਰਹੋ ਤੇ ਸੱਚ ਦੱਸੋ, ਤੇ ਪੰਜਾਬ ਦੇ ਲੋਕ ਤੁਹਾਡੇ ਕੋਲ ਤਿੰਨ ਸਵਾਲ ਪੁੱਛਦੇ ਆ ਜੀ।
ਆਪਣੇ ਆਪ ਨੂੰ ਪੰਜਾਬ ਦਾ ਵੋਟਰ ਰਜਿਸਟਰ ਕਰਾਉਣ ਦੇ ਵਿੱਚ ਕੀ ਰਿਪਰਕਸ਼ਨਸ ਨੇ ਉਹਦੀਆਂ, ਕੀ ਨਤੀਜੇ ਨਿਕਲਣਗੇ?
ਦੇਖੋ ਜੀ, ਨਹੀਂ ਦੇਖੋ ਗੱਲ ਇਹ ਜੀ ਕਿ ਜੇਕਰ ਕਿਸੇ ਹੋਰ ਸੂਬੇ ਦਾ ਬੰਦਾ ਕਿਸੇ ਹੋਰ ਸੂਬੇ ਦੇ ਵਿੱਚ ਜਾ ਕੇ ਰਾਜ ਸਭਾ ਦਾ ਮੈਂਬਰ ਬਣਨ ਦੀ ਇੱਛਾ ਪਾਲਦਾ ਤੇ ਸਵਾਲ ਤਾਂ ਉੱਠਣਾ ਕੁਦਰਤੀ। ਇੱਥੇ ਤਾਂ ਜੇਕਰ ਕੋਈ ਵਿਧਾਨ ਸਭਾ ਦੀ ਚੋਣ ਲੜਦਾ ਹੋਵੇ ਬੰਦਾ ਗਿੱਦੜਬਾਹੇ ਦਾ ਤੇ ਲੜਦਾ ਹੋਵੇ ਤੇ ਇੱਥੇ ਲੁਧਿਆਣੇ ਤੋਂ, ਤੇ ਵਿਰੋਧੀ ਪਾਰਟੀਆਂ ਤਾਂ ਤਾਂ ਵੀ ਇਹ ਗੱਲ ਕਹਿਣਗਾ ਵੀ ਇਹਨੇ ਮੁੜ ਕੇ ਨਹੀਂ ਆਉਣਾ ਗਾ, ਇਹਦਾ ਤਾਂ ਖੇਤਰ ਉਹ ਹੈ, ਇਹਦਾ ਤਾਂ ਘਰ ਉੱਥੇ ਆ। ਫਿਰ ਚਾਹੁੰਦਿਆਂ ਨਾ ਚਾਹੁੰਦਿਆਂ ਇੱਕ ਭਾਵੇਂ ਕਿਰਾਏ ਤੇ ਲਵੇ ਤੇ ਭਾਵੇਂ ਮਜਬੂਰੀ ਦੇ ਵਿੱਚ ਮੁੱਲ ਘਰ ਲਵੇ, ਬੰਦਾ ਲੈ ਕੇ ਵਿਖਾਉਂਦਾ ਵੀ ਭਾਈ ਮੈਂ ਹੁਣ ਇੱਥੇ ਰਹੂੰਗਾ, ਜਿਵੇਂ ਸੰਨੀ ਦਿਓਲ ਨੇ ਵੀ ਗੁਰਦਾਸਪੁਰ ਚ ਲੈ ਕੇ ਦਿਖਾਇਆ ਸੀ। ਸੋ ਕੇਜਰੀਵਾਲ ਸਾਹਿਬ ਦੇ ਪਤਾ ਨਹੀਂ ਉਹ ਘਰ ਆਪਦਾ ਦਿਖਾਉਣਗੇ ਕਿ ਨਹੀਂ ਦਿਖਾਉਣਗੇ, ਪਰ ਦੇਖੋ ਆਧਾਰ ਕਾਰਡ ਦਾ ਪਤਾ ਚੇਂਜ ਕਰਾਉਣਾ ਵੀ ਭਾਈ ਹੁਣ ਮੈਂ ਕਿਹੜੇ ਸੂਬੇ ਦਾ ਵਸਨੀਕ ਹੈਗਾ।
ਹੂੰ ਹੂੰ
ਸੋ ਇਹ ਫਾਰਮੈਲਟੀਆਂ ਵੱਡੀਆਂ ਨਹੀਂ ਹੈਗੀਆਂ। ਵੋਟ ਵੋਟ ਉੱਥੋਂ ਕਟਵਾ ਕੇ ਤੇ ਨਵੀਂ ਥਾਂ ਦੇ ਉੱਤੇ ਆਪਣੀ ਬਣਵਾਉਣੀ ਆ, ਤੇ ਇਹ ਪ੍ਰਕਿਰਿਆ ਹੁੰਦੀ ਆ। ਸੋ ਇੱਕ ਦੋ ਹੋਰ ਪ੍ਰਕਿਰਿਆਵਾਂ, ਪਰ ਸਵਾਲ ਇਹ ਆ ਵੀ ਕੀ ਕੇਜਰੀਵਾਲ ਸਾਹਿਬ ਇਹਨਾਂ ਸਵਾਲਾਂ ਦੇ ਉੱਤਰ ਦੇਣਗੇ ਜਾਂ ਫਿਰ ਨਹੀਂ।
ਹੂੰ ਅੱਛਾ, ਪਠਾਨਕੋਟ ਏਅਰ ਫੋਰਸ ਦਾ ਹੈਲੀਕਾਪਟਰ ਕਿਉਂ ਉਤਾਰਨਾ ਪਿਆ?
ਦੇਖੋ ਜੀ, ਉਹ ਇਸ ਕਰਕੇ ਉਤਾਰਨਾ ਪਿਆ ਕਿਉਂਕਿ ਇਹ ਜਿਹੜਾ ਏਅਰਪੋਰਟ ਆ, ਜਿਹੜਾ ਹੈਗਾ ਜੀ ਏਅਰ ਬੇਸ ਆ, ਇਹ ਪਠਾਨਕੋਟ ਦੇ ਏਅਰ ਬੇਸ ਤੋਂ ਉੱਡਿਆ ਸੀਗਾ। ਇਹ ਏਅਰ ਫੋਰਸ ਦਾ ਹੈਲੀਕਾਪਟਰ ਆ, ਇਹਦੇ ਵਿੱਚ ਕੋਈ ਤਕਨੀਕੀ ਗੜਬੜੀ ਆ ਗਈ ਤੇ ਬਾਅਦ ਦੇ ਵਿੱਚ ਨੇੜਲਾ ਪਿੰਡ ਇੱਕ ਮੇਰਾ ਖਿਆਲ ਹਲੇਰਾ ਜਾਂ ਕੁਛ ਏਦਾਂ ਦਾ ਨਾਂ ਉਹਦਾ, ਉਹਦੇ ਖੇਤਾਂ ਦੇ ਵਿੱਚ ਲਾਹੁਣਾ ਪਿਆ। ਉੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ ਵੀ ਭਾਈ ਆਹ ਦੇਖੋ ਜੀ ਇੱਥੇ ਕਿਵੇਂ ਜਹਾਜ਼ ਖੜ ਗਿਆ ਆ ਕੇ। ਸੋ ਦੇਖਦੇ ਭਾਈ ਕੀ ਬਣਦਾ, ਪਰ ਗੱਲ ਇਹ ਜੀ ਕਿ ਉਹਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਹੈਲੀਕਾਪਟਰ ਦਾ ਨੁਕਸਾਨ ਹੋਇਆ, ਨਾ ਦੋਵਾਂ ਪਾਇਲਟਾਂ ਦੇ ਵਿੱਚੋਂ ਕਿਸੇ ਦਾ ਹੋਇਆ। ਪੁਲਿਸ ਤੇ ਆਰਮੀ ਮੌਕੇ ਦੇ ਉੱਤੇ ਪਹੁੰਚ ਗਈ ਸੀ।
ਅੱਛਾ, ਜਿਹੜਾ ਸਾਹਨੇਵਾਲ ਤੇ ਖੰਨੇ ਦੇ ਵਿਚਕਾਰ ਦੋਰਾਹਾ ਮੰਡੀ ਹੈ, ਉਹਨਾਂ ਦੇ ਕਮਿਊਨਿਟੀ ਸੈਂਟਰ 'ਚ ਘਪਲਾ ਹੋ ਗਿਆ ਕਹਿੰਦੇ ਲੱਖਾਂ ਲੱਖਾਂ ਰੁਪਈਆਂ ਦਾ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਸਾਹਨੇਵਾਲ ਜਿਹੜੀ ਨਾ ਖਬਰ ਇਹ ਆਈ ਆ ਸਾਹਨੇਵਾਲ ਦੇ ਲਾਗਿਓਂ ਬੜੀ ਮਹੱਤਵਪੂਰਨ ਆ, ਕਿਉਂਕਿ ਇਹ ਹੈਗਾ ਤਾਂ ਮਾਮਲਾ ਵੀਹ ਸੌ ਬਾਈ ਨਾਲ ਸੰਬੰਧਿਤ ਆ, ਪਰ ਕਿਉਂਕਿ ਇਹ ਗੱਲ ਦੋਰਾਹਾ ਦਾ ਕਮਿਊਨਿਟੀ ਹਾਲ ਆ, ਇਹਦੇ ਵਿੱਚ ਕਥਿਤ ਤੌਰ ਦੇ ਉੱਤੇ ਅਠਵੰਜਾ ਲੱਖ ਰੁਪਈਏ ਦੇ ਗਬਨ ਦਾ ਮਾਮਲਾ ਸਾਹਮਣੇ ਆਇਆ। ਕਾਂਗਰਸ ਦੇ ਪਾਇਲ ਖੇਤਰ ਦੇ ਨਵੇਂ ਕੋਆਰਡੀਨੇਟਰ ਹੈਗੇ ਜਿਹੜੇ ਨਗਰ ਕੌਂਸਲ ਦੋਰਾਹਾ ਦੇ ਸਾਬਕਾ ਪ੍ਰਧਾਨ ਬੰਤ ਸਿੰਘ ਦੁਬਰਜੀ, ਉਹ ਬੰਤ ਸਿੰਘ ਦੁਬਰਜੀ ਹੋਰੀਆਂ ਜਿਹੜੇ ਉਹਨਾਂ ਦੇ ਖਿਲਾਫ ਧੋਖਾਧੜੀ ਤੇ ਗਬਨ ਦਾ ਪਰਚਾ ਦਰਜ ਕੀਤਾ ਗਿਆ। ਨਾਲ ਉਦੋਂ ਦੇ ਈਓ ਜਿਹਨੂੰ ਅਸੀਂ ਕਾਰਜਕਾਰੀ ਅਧਿਕਾਰੀ ਕਹਿੰਦੇ ਰਜਨੀਸ਼ ਸੂਦ, ਇਹ ਵੀ ਨਾਮਜ਼ਦ ਕੀਤੇ ਗਏ ਆ। ਆਮ ਆਦਮੀ ਪਾਰਟੀ ਦੇ ਵਿਧਾਇਕ ਹੈਗੇ ਇੱਥੋਂ ਜੀ ਵਿਧਾਇਕ ਮਨਜਿੰਦਰ ਮਨਵਿੰਦਰ ਸਿੰਘ ਗਿਆਸਪੁਰਾ, ਇਹਨਾਂ ਨੇ ਮੁੱਦਾ ਚੁੱਕਿਆ ਸੀਗਾ ਵੀ ਭਾਈ ਕਾਂਗਰਸ ਸ਼ਾਸਨ ਦੇ ਮੌਕੇ ਗਰੀਬਾਂ ਵਾਸਤੇ ਜਿਹੜਾ ਕਮਿਊਨਿਟੀ ਹਾਲ ਬਣਾਇਆ ਗਿਆ, ਇਹਨੂੰ ਨਿਯਮਾਂ ਦੇ ਉੱਤੋਂ ਪਰੇ ਰੱਖ ਕੇ ਤੇ ਠੇਕੇ ਦੇ ਉੱਤੇ ਦਿੱਤਾ ਗਿਆ ਸੀਗਾ ਤੇ ਨਾ ਇਹਦੀ ਕੋਈ ਉੱਥੇ ਸਿਕਿਉਰਿਟੀ ਮਨੀ ਲਈ ਗਈ ਸੀ ਤੇ ਨਾ ਕੁਝ ਹੋਰ ਕਦੇ ਕਿਰਾਇਆ ਜਮ੍ਹਾਂ ਕਰਵਾਇਆ ਗਿਆ। ਇਹਦੇ ਵਿੱਚ ਵਿੱਤੀ ਤੌਰ ਤੇ ਗੜਬੜੀਆਂ ਹੋਈਆਂ ਜੀ।
ਬਾਕੀ ਘੁੰਮਣ ਨੇ ਜਿਹੜੇ ਦੋਸ਼ ਲਾਏ ਸੀ ਮਨਪ੍ਰੀਤ ਇਆਲੀ ਹੋਰਾਂ ਨੇ ਕੀ ਜਵਾਬ ਦਿੱਤਾ ਉਹਦਾ?
ਪਰਉਪਕਾਰ ਸਿੰਘ ਘੁੰਮਣ ਨੇ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ ਜੀ ਲੁਧਿਆਣਾ ਪੱਛਮੀ ਤੋਂ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਜਿਹੜੇ ਮਨਪ੍ਰੀਤ ਇਆਲੀ ਹੋਰੀਂ ਆ, ਇਹ ਤਾਂ ਹੁਣ ਹੋਰਾਂ ਦੀ ਬੋਲੀ ਬੋਲਦੇ, ਯਾਨੀ ਕਿ ਉਹਨਾਂ ਨੇ ਕਹਿਣ ਦਾ ਭਾਵ ਇਹ ਸੀ ਕਿ ਬੀਜੇਪੀ ਦੀ ਬੋਲੀ ਬੋਲਦੇ ਆ। ਇਹਨਾਂ ਨੇ ਇਹ ਗੱਲ ਕਹੀ ਸੀ ਕਿ ਇਹਨਾਂ ਦੀ ਤਾਂ ਹੁਣ ਅੰਦਰ ਖਾਤੇ ਸੁਤਾ ਉਧਰ ਰਲੀ ਹੋਈ ਆ। ਤੇ ਮਨਪ੍ਰੀਤ ਇਆਲੀ ਨੇ ਇਹ ਗੱਲ ਕਹੀ ਆ ਜੀ ਕਿ ਭਾਈ ਤੁਹਾਨੂੰ ਦੋਸ਼ ਲਾਉਣ ਦੀ ਆਦਤ ਆ, ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰਦੇ, ਤੁਸੀਂ ਮੇਰੇ ਵੱਲ ਹੀ ਕਿਉਂ ਕੇਂਦਰਿਤ ਰੱਖਦੇ ਧਿਆਨ। ਉਹਨਾਂ ਨੇ ਇਹ ਗੱਲ ਕਹੀ ਵੀ ਤੁਹਾਡੇ ਕੋਲੇ ਹੋਰ ਕੋਈ ਵਿਸ਼ਾ ਹੈ ਨਹੀਂਗਾ, ਇਸ ਕਰਕੇ ਕਦੇ ਕਿਸੇ ਦੀ ਲੱਤ ਫੜ ਲੈਂਦੇ, ਕਦੇ ਕਿਸੇ ਦੀ ਬਾਂਹ ਫੜ ਲੈਂਦੇ ਆ, ਤੁਸੀਂ ਆਪਦਾ ਕੰਮ ਕਰੋ ਤੇ ਮੈਨੂੰ ਆਪਣਾ ਕੰਮ ਕਰਨ ਦਿਓ ਜੀ।
ਤੇ ਕਰਨਲ ਬਾਠ ਦੇ ਕੇਸ ਦੇ ਵਿੱਚ ਕੋਈ ਸਰਗਰਮੀਆਂ ਹੋਈਆਂ ਨੇ ਹੁਣ?
ਹਾਂ ਬਿਲਕੁਲ ਜੀ, ਅੱਜ ਚੰਡੀਗੜ੍ਹ ਦੀ ਜਿਹੜੀ ਐਸ I T ਬਣੀ ਵੀ ਆ ਪੁਲਿਸ ਅਧਿਕਾਰੀਆਂ ਦੀ, ਉਹ ਪਹੁੰਚੀ ਜੀ ਅੱਜ ਪਟਿਆਲਾ ਦੇ ਵਿੱਚ। ਉਹਨੇ ਆ ਕੇ ਇੱਥੇ ਜਿਹੜੀ ਥਾਂ ਦੇ ਉੱਤੇ ਕਰਨਲ ਦੀ ਤੇ ਉਹਦੇ ਮੁੰਡੇ ਦੀ ਕੁੱਟਮਾਰ ਹੋਈ ਆ, ਇੱਥੇ ਆ ਕੇ ਡਰੋਨ ਦੇ ਰਾਹੀਂ ਸਾਰਾ ਸੀਨ ਆ ਜਿਹੜਾ ਉਹ ਰੀਕ੍ਰੀਏਟ ਕਰਕੇ ਵੀਡੀਓ ਬਣਾਈ ਆ। ਫਿਰ ਇਹਨਾਂ ਨੇ ਆਲੇ ਦੁਆਲੇ ਬਿਆਨ ਵੀ ਇਕੱਠੇ ਕੀਤੇ ਆ। ਤੇ ਕਰਨਲ ਬਾਠ ਦੀ ਪਤਨੀ ਨੇ ਗੱਲ ਕਹੀ ਆ ਵੀ ਇਹ ਐਸ I T ਕੰਮ ਵਧੀਆ ਕਰਦੀ ਆ, ਹਰ ਗੱਲ ਨੂੰ ਡੈਪਥ ਦੇ ਵਿੱਚ ਜਾ ਕੇ ਤੇ ਲੱਭਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਜਿਹੜੀ ਪੰਜਾਬ ਦੀ ਪੁਲਿਸ ਆਪਦੇ ਚਾਰ ਪੁਲਿਸ ਅਧਿਕਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ, ਇਹ ਬੜੀ ਮਾੜੀ ਗੱਲ ਆ।
ਹੂੰ ਹੂੰ ਸੋ ਇਹ ਕਾਰਵਾਈ ਪਾਈ ਗਈ ਆ ਜਾਂ ਕਿ ਰੀਅਲੀ ਕੋਈ ਨਾ ਕੋਈ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਦੀ ਸਕੀਮ ਲੱਗਦੀ ਆ?
ਦੇਖੋ ਨਹੀਂ ਨਹੀਂ ਹਾਲਤ ਤਾਂ ਨਹੀਂ ਸਿੰਘ ਸਾਹਿਬ, ਇਹ ਨਾ ਤਿੰਨ ਸਾਢੇ ਤਿੰਨ ਮਹੀਨੇ ਦਾ ਸਮਾਂ ਜਿਹੜਾ ਹਾਈ ਕੋਰਟ ਨੇ ਦਿੱਤਾ ਸੀਗਾ, ਤੇ ਹਾਈ ਕੋਰਟ ਨੇ ਗੱਲ ਕਹੀ ਸੀ ਵੀ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਵੇ, ਤੇ ਚੰਡੀਗੜ੍ਹ ਦੀ ਪੁਲਿਸ ਦੀ ਤਿੰਨ ਮੈਂਬਰੀ ਕਮੇਟੀ ਬਣੀ ਆ, ਇਹਨੇ ਤਿੰਨ ਮਹੀਨੇ ਦੇ ਵਿੱਚ ਵਿੱਚ ਆਪਣੀ ਰਿਪੋਰਟ ਆ ਜਿਹੜੀ ਪੂਰੀ ਦੀ ਪੂਰੀ ਤਿਆਰ ਕਰਕੇ ਹਾਈ ਕੋਰਟ 'ਚ ਜਮ੍ਹਾਂ ਕਰਵਾਉਣੀ ਆ। ਕਾਰਵਾਈ ਦੀ ਗੱਲ ਉਸ ਤੋਂ ਬਾਅਦ ਹੋਣੀ ਹੈ ਜੀ।
ਹੂੰ ਹੂੰ ਤੇ ਬਾਕੀ ਪੰਜਾਬ 'ਚ ਗਰਮੀ ਕਿੰਨੀ ਕੁ ਹੈ ਜੀ? ਕਹਿੰਦੇ ਪਾਰਾ ਸੰਤਾਲੀ ਡਿਗਰੀ ਤੇ ਚਲਿਆ ਗਿਆ।
ਬਿਲਕੁਲ ਜੀ, ਅੱਜ ਦੁਪਹਿਰ ਦੇ ਵੇਲੇ ਤੱਕ, ਆਥਣ ਦੇ ਵੇਲੇ ਤੱਕ ਤਾਂ ਸਾਢੇ ਛਿਆਲੀ ਸੰਤਾਲੀ ਤੱਕ ਵੀ ਸੀਗਾ। ਜਦੋਂ ਮੈਂ ਇਸ ਵੇਲੇ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ, ਨੌ ਵੱਜ ਕੇ ਤੇ ਚੁਰੰਜਾ ਮਿੰਟ ਹੋਏ ਆ ਰਾਤ ਦੇ ਭਾਰਤ ਦੇ, ਤੇ ਇਸ ਵੇਲੇ ਥੋੜਾ ਜਿਹਾ ਮੌਸਮ ਠੰਡਾ, ਲਗਭਗ ਤਿੰਨ ਘੰਟੇ ਪਹਿਲਾਂ ਹਵਾ ਚੱਲਣੀ ਸ਼ੁਰੂ ਹੋ ਗਈ ਤੇ ਇਉਂ ਲੱਗਦਾ ਸੀ ਵੀ ਆਲੇ ਦੁਆਲੇ ਕਿਤੇ ਮੀਂਹ ਪਿਆ, ਇਹਦੇ ਕਰਕੇ ਥੋੜੀ ਜਿਹੀ ਸਿੱਲੀ ਜਿਹੀ ਹਵਾ ਸੀਗੀ। ਪਰ ਮੌਸਮ ਵਿਭਾਗ ਨੇ ਗੱਲ ਕਹੀ ਵੀ ਕੱਲ ਨੂੰ ਇੱਕਦਮ ਫੇਰ ਗਰਮੀ ਹੋਣੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।